ਜਾਨਵਰ ਵੀ ਸੁਨੱਖਾ ਜੀ।
ਜਾਨਵਰ ਸਾਰੇ ਬਹੁਤ ਸੁਨੱਖੇ, ਬੰਦੇ ਵੀ ਬਹੁਤ ਸੁਨੱਖੇ।
ਸਹੀ ਗੱਲ ਹੈ ਜੀ, ਟਰਾਂਟੋ ਵਾਲੇ ਗੱਲਾਂ ਬਹੁਤ ਸੁਣਾਉਂਦੇ। ਠੀਕ ਹੈ ਜੀ, ਅੱਜ ਮਿੱਤਰੋ ਤੁਹਾਨੂੰ ਲੈ ਕੇ ਨਵੀਂ ਜਗ੍ਹਾ ਤੇ ਆਏ ਆ। ਤੁਸੀਂ ਕਹਿਣਾ ਵੀ ਹੋਰ ਤਾਂ ਸਾਰਾ ਕੈਨੇਡਾ ਘੁੰਮ ਲਿਆ ਪਰ ਇੱਥੇ ਨਹੀਂ ਸੀ ਆਏ, ਤੇ ਹੁਣ ਇੱਥੇ ਵੀ ਆ ਗਏ ਆ। ਬਾਈ ਹੁਣੀ ਪੁਲਿਸ 'ਚ ਨੇ ਓਂਟਾਰੀਓ ਦੀ 'ਚ।
ਹਾਂ,
ਦੇਖੋ ਮਿੱਤਰੋ ਵੀ ਜਿਵੇਂ ਇੰਡੀਆ 'ਚ ਪੁਲਿਸ ਵਾਲੇ ਬੰਦੇ ਬਹੁਤ ਮੁਲਾਜ਼ਮਾਂ ਨੂੰ ਸ਼ੌਂਕ ਆ, ਤੇ ਇੱਥੇ ਕੈਨੇਡਾ ਦੇ ਵਿੱਚ ਬਾਈ ਹੁਣੀ ਨਾਲ ਨਾਲ ਡਿਊਟੀ ਕਰਦੇ ਆ ਤੇ ਨਾਲ ਨਾਲ ਕਬੂਤਰਾਂ ਦਾ ਵੀ ਸ਼ੌਂਕ ਕਰਦੇ ਆ। ਹਾਂਜੀ ਮਿੱਤਰੋ, ਜਿਵੇਂ ਬਾਈ ਹੁਣਾਂ ਨੇ ਜ਼ਿਆਦਾਤਰ ਦੱਸਿਆ ਵੀ ਆਪਣੇ ਮੋਸਟਲੀ ਇੰਡੀਆ ਤੋਂ ਹੀ ਆਉਂਦੇ ਨੇ ਕਬੂਤਰ ਹਨਾ ਬੰਦਿਆਂ ਕੋਲ ਜੀ।
ਇੱਕ ਜੋਤ ਦੇ ਘਰੋਂ ਨਿਕਲੇ ਇੱਕ ਦੋ ਬੱਚੇ।
ਜੋਤ ਹਿੱਸੋਵਾਲ ਜੀ।
ਹਾਂਜੀ, ਬਾਈ ਦਾ ਬਹੁਤ ਨਾਲ ਆਪਣਾ ਕਬੂਤਰ ਵੀ ਡਵਾਉਂਦਾ ਇੱਥੇ, ਦੱਸਣ ਬਾਰੇ ਦੱਸਿਆ।
ਹਾਂਜੀ
ਬਾਕੀ ਮੋਗੇ ਵਾਲੇ ਮੁੰਡੇ ਸ਼ਿੰਦੇਰੀ, ਉਹਨਾਂ ਦੇ ਘਰੋਂ ਆਪਣੇ ਕੋਲੇ ਬਹੁਤ ਬੱਚੇ ਨਿਕਲੇ ਹੋਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਮਿੱਤਰੋ ਤੁਹਾਡਾ ਚੈਨਲ Shokeen Jatt ਦੇ ਉੱਤੇ। ਤੇ ਅੱਜ ਮਿੱਤਰੋ ਤੁਹਾਨੂੰ ਲੈ ਕੇ ਨਵੀਂ ਜਗ੍ਹਾ ਤੇ ਆਏ ਆ। ਤੁਸੀਂ ਕਹਿਣਾ ਵੀ ਹੋਰ ਤਾਂ ਸਾਰਾ ਕੈਨੇਡਾ ਘੁੰਮ ਲਿਆ ਪਰ ਇੱਥੇ ਨਹੀਂ ਸੀ ਆਏ, ਤੇ ਹੁਣ ਇੱਥੇ ਵੀ ਆ ਗਏ ਆ ਤੇ ਮੈਂ ਕਿਹਾ ਕਬੂਤਰਬਾਜ਼ ਭਰਾਵਾਂ ਨਾਲ ਵੀ ਤੁਹਾਨੂੰ ਮਿਲਾ ਦਈਏ। ਅੱਜ ਮਿੱਤਰੋ ਖੜੇ ਆ ਬਰੈਂਪਟਨ ਓਂਟਾਰੀਓ ਦੇ ਵਿੱਚ, ਤੇ ਆਪਣੇ ਸ਼ੌਂਕੀ ਭਰਾ ਇੱਧਰਲੀ ਸਾਈਡ ਬੈਠੇ ਨੇ, ਤੇ ਨਾਲੇ ਤੁਹਾਨੂੰ ਦਿਖਾਉਣੇ ਆ ਜਾਨਵਰ ਤੇ ਨਾਲੇ ਕਰਦੇ ਆ ਗੱਲਾਂ ਬਾਤਾਂ ਕਬੂਤਰਬਾਜ਼ ਭਰਾਵਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ ਜੀ। ਹਾਂਜੀ, ਤੇ ਇਧਰੋਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਕੰਗ ਸਾਹਿਬ ਤੋਂ। ਬਾਈ ਜੀ, ਪਹਿਲਾਂ ਤਾਂ ਸਾਰੇ ਆਪਣੇ ਭਰਾਵਾਂ ਦੇ ਨਾਮ ਦੱਸ ਦਿਓ ਜੀ।
ਆਪਣੇ ਆ ਅਮਨ ਗਰੇਵਾਲ, ਪ੍ਰੀਤ ਕੰਬੋ, ਕਾਸ਼, ਹੈਰੀ ਨੰਗਲ, ਜੋਵਨ ਨੰਗਲ।
ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਬਾਈ ਸੁੱਖੇ ਕੰਗ ਜੀ ਦੇ ਅੱਜ ਆਪਾਂ ਘਰੇ ਆਏ ਆ, ਤੇ ਬਾਈ ਹੁਣੀ ਪੁਲਿਸ 'ਚ ਨੇ ਓਂਟਾਰੀਓ ਦੀ 'ਚ।
ਹਾਂ,
ਦੇਖੋ ਮਿੱਤਰੋ ਵੀ ਜਿਵੇਂ ਇੰਡੀਆ 'ਚ ਪੁਲਿਸ ਵਾਲੇ ਬੰਦੇ ਬਹੁਤ ਮੁਲਾਜ਼ਮਾਂ ਨੂੰ ਸ਼ੌਂਕ ਆ, ਤੇ ਇੱਥੇ ਕੈਨੇਡਾ ਦੇ ਵਿੱਚ ਬਾਈ ਹੁਣੀ ਨਾਲ ਨਾਲ ਡਿਊਟੀ ਕਰਦੇ ਆ ਤੇ ਨਾਲ ਨਾਲ ਕਬੂਤਰਾਂ ਦਾ ਵੀ ਸ਼ੌਂਕ ਕਰਦੇ ਆ। ਤੇ ਬਾਈ ਜੀ, ਕਿੰਨੇ ਕੁ ਸਾਲ ਹੋ ਗਏ ਜੀ ਕੈਨੇਡਾ ਵਿੱਚ ਸ਼ੌਂਕ ਕਰਦੇ ਨੂੰ ਕਬੂਤਰਾਂ ਦਾ?
ਆਪਾਂ ਨੂੰ ਤਾਂ 3 ਕੁ ਸਾਲ ਹੀ ਹੋਏ।
3 ਕੁ ਸਾਲ ਹੀ ਹੋਏ ਜੀ।
ਹਾਂਜੀ,
ਠੀਕ ਹੈ ਜੀ। ਤੇ ਜਾਨਵਰ ਇੰਡੀਆ 'ਚੋਂ ਆਏ ਹੋਏ ਨੇ ਕਿ ਇੱਥੋਂ ਹੀ ਲਿੱਤੇ ਸੀਗੇ ਜੀ?
ਇੱਥੋਂ ਆਪਾਂ ਪਹਿਲਾਂ ਲਵਲੀ ਬਾਈ ਤੋਂ ਲਏ ਸੀ, ਉੱਥੋਂ ਹੀ ਆਪਾਂ ਨੂੰ ਸ਼ੌਂਕ ਪਿਆ ਬਾਈ ਦੇ ਘਰੋਂ।
ਅੱਛਾ ਜੀ,
ਫਿਰ ਅਮਨ ਗਰੇਵਾਲ ਤੋਂ ਬਾਈ ਤੋਂ ਲਏ ਸੀ, ਹੈਰੀ ਨੇ ਦਿੱਤੇ ਆਪਾਂ ਨੂੰ, ਤੇ ਬਾਕੀ ਇੰਡੀਆ ਤੋਂ ਲਿਆਏ ਆਪਾਂ।
ਓਕੇ ਜੀ, ਠੀਕ ਹੈ ਜੀ। ਤੇ ਬਾਜ਼ੀਆਂ ਫਿਰ ਛੱਡਦੇ ਹੋ 3 ਸਾਲਾਂ ਤੋਂ ਹੀ ਕਿ ਬਾਅਦ ਚ ਛੱਡਣ ਲੱਗੇ ਜੀ?
ਹਾਂਜੀ, ਨਹੀਂ ਨਹੀਂ, ਉਦੋਂ ਹੀ ਛੱਡਣ ਲੱਗ ਗਏ ਜਦੋਂ ਰੱਖੇ।
ਠੀਕ ਹੈ ਜੀ। ਤੇ ਮੈਂ ਸੁਣਿਆ ਵੀ ਬਾਜ਼ੀਆਂ ਕਰਵਾਈਆਂ ਵੀ ਵਧੀਆ ਨੇ ਤੁਸੀਂ, ਇੱਕ ਜਿਹੜੀ ਜੀਪ ਵਾਲੀ ਬਾਜੀ ਹੋਈ ਸੀਗੀ ਪਿੱਛੇ ਜੇ, ਉਹਦੇ ਬਾਰੇ ਵੀ ਵੇਰਵਾ ਪਾਓ ਜੀ।
ਉਦੋਂ ਓਪਨ ਬਾਜੀ ਕਰਾਈ ਸੀ ਆਪਾਂ 2022 ਚ, ਤੇ ਉਦੋਂ ਵੈਨਕੂਵਰ ਤੋਂ ਐਡਮਿੰਟਨ ਤੋਂ ਕਬੂਤਰ ਆਏ ਸੀ ਇੱਥੇ ਸੀ, ਸਾਰੀਆਂ ਕਲੱਬਾਂ ਨੇ ਛੱਡੇ ਸੀ ਉਦੋਂ, 54 ਕਬੂਤਰ ਛੱਡੇ ਸੀ।
ਹਾਂਜੀ, ਓਕੇ ਜੀ। ਤੇ ਵੈਦਰ ਕਿਵੇਂ ਹੁੰਦਾ ਜੀ ਇੱਥੇ ਬਰੈਂਪਟਨ ਵਾਲੀ ਸਾਈਡ?
ਸੀਜ਼ਨ ਦੇ ਵਿੱਚ ਜਿਵੇਂ?
ਮੈਂ ਤਾਂ ਰਲਮਾ ਮਿਲਮਾ ਹੀ, ਕਿਤੇ ਤਾਂ 28 ਵੀ ਹੋ ਜਾਂਦਾ, 35, 34, 32, 30, 28, 32, 30 ਰਹਿੰਦਾ, 30।
ਗੱਲ ਕਰਦੇ ਆਂ ਬਾਈ ਅਮਨ ਹੁਣਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਚੜ੍ਹਦੀ ਕਲਾ ਜੀ, ਤੁਸੀਂ ਦੱਸੋ ਕਿੱਦਾਂ?
ਵਧੀਆ ਜੀ ਵਧੀਆ। ਕਬੂਤਰਾਂ ਦਾ ਸ਼ੌਂਕ ਕਰੀ ਜਾਂਦੇ ਹੋ ਬਾਈ ਫਿਰ ਕੈਨੇਡਾ ਦੇ ਵਿੱਚ ਵੀ?
ਹਾਂ ਬਾਈ, ਕਰ ਲਈਦਾ ਸ਼ੌਂਕ, ਵਧੀਆ ਟਾਈਮ ਪਾਸ ਹੋ ਜਾਂਦਾ।
ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ, ਕਿੰਨਾ ਚਿਰ ਹੋ ਗਿਆ ਜੀ ਕਬੂਤਰ ਰੱਖਿਆ ਨੂੰ?
ਕਬੂਤਰ ਰੱਖਿਆ ਤਾਂ ਬਾਈ ਵਾਹਵਾ ਟਾਈਮ ਹੋ ਗਿਆ, ਇੱਥੇ ਆ ਕੇ ਹੋ ਗਏ ਆਲਮੋਸਟ 15-16 ਸਾਲ ਹੋ ਗਏ ਇੱਥੇ ਰੱਖੇ ਨੂੰ।
ਓਕੇ, 15-16 ਸਾਲ। ਤੇ ਇੰਡੀਆ ਵੀ ਰੱਖੇ ਸੀ ਬਾਈ ਪਹਿਲਾਂ?
ਹਾਂਜੀ, ਇੰਡੀਆ ਵੀ ਰੱਖਿਆ ਹੋਇਆ।
ਠੀਕ ਹੈ ਜੀ। ਫਿਰ ਬਾਈ ਇੰਡੀਆ ਤੋਂ ਆਂਡੇ ਮੰਗਵਾਏ ਕਿ ਇੱਥੋਂ ਹੀ ਸਟਾਰਟਿੰਗ ਕੀਤੀ ਜੀ ਕਬੂਤਰਾਂ ਦੀ?
ਬਾਈ ਸਟਾਰਟਿੰਗ ਤਾਂ ਇੱਥੋਂ ਕੀਤੀ, ਫਿਰ ਹੌਲੀ ਹੌਲੀ ਤੈਨੂੰ ਪਤਾ ਫਿਰ ਪਿੱਛੇ ਹੈਗੇ ਘਰੇ ਰੱਖੇ ਆਪਣੇ।
ਹਾਂਜੀ, ਓਕੇ ਜੀ।
ਹਾਂਜੀ,
ਫਿਰ ਇੰਡੀਆ ਬਾਈ ਜੀ ਕਿਹਨਾਂ ਨਾਲ ਕਨੈਕਟਡ ਹੋ, ਮਤਲਬ ਕਬੂਤਰ ਕਿ ਘਰੋਂ ਹੀ ਸੀਗੇ?
ਉੱਥੇ ਬਾਈ ਸਾਡੇ ਪਿੰਡ ਹੀ ਰੱਖੇ ਹੋਏ ਨੇ।
ਓਕੇ ਜੀ। ਤੇ ਇੱਥੇ ਛੱਡਦੇ ਹੋ ਬਾਈ ਜੀ ਫਿਰ ਬਾਜੀਆਂ?
ਹਾਂਜੀ ਹਾਂਜੀ, ਘਰ ਛੱਡ ਦਈਦਾ
ਫਿਰ ਤਾਂ ਤੁਹਾਨੂੰ ਕਈ ਸਾਲਾਂ ਬਾਰੇ ਤੁਹਾਡੇ ਹਿਸਾਬ ਨਾਲ ਬਾਈ ਆ ਪਿਛਲੇ ਸਾਲਾਂ 'ਚ ਕੀ ਚੇਂਜ ਆਇਆ ਜੀ ਕੈਨੇਡਾ ਦੀ ਕਬੂਤਰਬਾਜੀ ਦੀ ਗੱਲ ਕਰੀਏ ਤਾਂ ਜੀ?
ਬਾਈ। ਜੇ ਕੈਨੇਡਾ ਦੇ ਕਬੂਤਰ ਬਾਈ ਦੇਖੀਏ ਤਾਂ ਜਿਹੜਾ ਟੋਰਾਂਟੋ ਦੀ ਕਬੂਤਰਬਾਜੀ ਆ ਬਾਈ, ਇੱਥੇ ਬਾਜੀਆਂ ਬਹੁਤ ਚੰਗੀਆਂ ਹੁੰਦੀਆਂ ਨੇ।
ਹਾਂਜੀ, ਨਾਮ ਵੀ ਵੱਡੇ ਹੋਣ ਲੱਗ ਗਏ ਪਹਿਲਾਂ ਨਾਲੋਂ।
ਇਨਾਮ ਵੀ ਵੱਡੇ ਹੋਣ, ਜਿਉਂ ਜਿਉਂ ਬਾਈ ਸੁੱਖੇ ਹੁਣੀ ਆ ਗਏ, ਬਾਈ ਲਵਲੀ ਹੁਣੀ ਆ, ਤੇ ਇਹਨਾਂ ਨੇ ਕਬੂਤਰ ਬਾਈ ਨੂੰ ਬਾਈ ਬਹੁਤ ਉੱਪਰ ਚੱਕਿਆ ਵਾ ਨਾ, ਵੱਡੇ ਨਾਮ ਹੋਣ ਲੱਗ ਗਏ ਆ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਬਾਜੀਆਂ ਵਧੀਆ ਹੀ ਹੁੰਦੀਆਂ ਨੇ ਬਾਈ, ਜਿੰਨੀਆਂ ਵੀ ਟੌਪ ਕਲਾਸ ਹੀ ਬਾਜੀਆਂ ਹੁੰਦੀਆਂ ਨੇ।
ਤੇ ਇਹ ਸ਼ੌਂਕ ਬਾਰੇ ਕੀ ਕਹਿਣਾ ਚਾਹੋਗੇ ਬਾਈ ਕਬੂਤਰਬਾਜੀ ਦਾ?
ਸ਼ੌਂਕ ਤਾਂ ਬਾਈ ਮੈਨੂੰ ਜੇ ਹੁਣ ਜੇ ਸਾਨੂੰ ਕੋਈ ਕਬੂਤਰਾਂ ਵਾਲਿਆਂ ਨੂੰ ਪੁੱਛੇਗਾ ਵੀ ਅਸੀਂ ਤਾਂ ਕਹਿੰਦੇ ਵੀ ਇਹਦੇ ਉੱਤੇ ਕੋਈ ਸ਼ੌਂਕ ਹੀ ਨਹੀਂ ਹੈਗਾ ਨਾ।
ਹਾਂਜੀ, ਨਹੀਂ ਜਿੱਦਾਂ ਬਾਈ ਜਿਹੜੇ ਨਵੇਂ ਮੁੰਡੇ ਆਉਂਦੇ ਆ ਕੈਨੇਡਾ ਦੇ ਵਿੱਚ ਤੇ ਜਿਵੇਂ ਸਟੂਡੈਂਟ ਆਉਂਦੇ ਆ ਜਿਹੜੇ ਹੁਣ ਦੇਖ ਲਾ ਬਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੇ ਉਹ ਸ਼ੌਂਕ ਕਰਨਾ ਚਾਹੁੰਦੇ ਆ ਕੈਨੇਡਾ ਦੇ ਵਿੱਚ?
ਹਾਂਜੀ ਹਾਂਜੀ ਬਾਈ, ਜੇ ਸ਼ੌਂਕ ਕਰਨਾ ਕੋਈ ਚੱਕਰ ਨਹੀਂ ਹੈਗਾ, ਅਸੀਂ ਤਾਂ ਕਹਿੰਦੇ ਵੀ ਜਦੋਂ ਮਰਜ਼ੀ ਆਓ ਸਾਡੇ ਕੋਲੇ ਹਨਾ, ਸ਼ੌਂਕ ਕਰੋ।
ਹਾਂਜੀ,
ਕਈ ਹਰ ਇੱਕ ਬੰਦੇ ਦੇ ਬਾਈ ਆਪਦਾ ਆਪਦਾ, ਨਵੇਂ ਮੁੰਡੇ ਕਈ ਵਾਰ ਨਹੀਂ ਹੁੰਦਾ ਕਿਤੇ ਹਨਾ ਸ਼ੌਂਕ ਕਰ ਸਕਦੇ, ਕੋਈ ਜਗ੍ਹਾ ਨਹੀਂ ਹੁੰਦੀ ਰੱਖਣ ਨੂੰ।
ਇਹ ਹਾਂਜੀ ਹਾਂਜੀ,
ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਬਾਈ ਐਨੀ ਟਾਈਮ ਕਾਲ ਕਰ ਸਕਦੇ ਹੋ।
ਵੀ ਤੁਹਾਡੇ ਨਾਲ ਕਨੈਕਟ ਹੋ ਸਕਦੇ ਹੋ ਬੰਦੇ, ਪਰ ਮੇਨ ਇਦਾਂ ਵੀ ਫੋਕਸ ਉਹ ਆਪਦਾ ਜ਼ਿਆਦਾ ਕੰਮ ਤੇ ਕਰਨ ਜੇ ਨਵੇਂ ਆਏ ਆ, ਹਨਾ ਜੀ?
ਹਾਂਜੀ, ਕੰਮ ਤਾਂ ਬਾਈ ਪਹਿਲਾਂ ਆ, ਇਹ ਜਿਹੜਾ ਸ਼ੌਂਕ ਆ ਇਹ ਤਾਂ ਐਂਡ ਤੇ ਹੁੰਦਾ ਆ।
ਹਾਂਜੀ।
ਪਹਿਲਾਂ ਕੰਮ ਆ, ਫਿਰ ਆਪਦੀ ਫੈਮਿਲੀ ਆ, ਇਹ ਤਾਂ ਐਂਡ ਤੇ ਵਿਹਲੇ ਟਾਈਮ 'ਚ ਜਿਹੜਾ ਤੁਸੀਂ ਸ਼ੌਂਕ ਕਰਨਾ ਹੁੰਦਾ। ਜੇ ਕੰਮ ਹੀ ਨਾ ਕੀਤਾ ਫਿਰ ਸ਼ੌਂਕ ਕਰਨ ਦਾ ਕੀ ਫਾਇਦਾ?
ਤੇ ਇੱਕ ਬਾਈ ਆਪਾਂ ਨੂੰ ਨਾ ਕੈਨੇਡਾ ਵਾਲਿਆਂ ਨੂੰ ਲੋਕੀ ਐ ਬਹੁਤ ਕਹਿੰਦੇ ਆ ਵੀ ਖਣੀਏ ਪੈਸੇ ਬਣਾਉਂਦੇ ਆ, ਇਹ ਮਾੜਾ ਜਿਹਾ ਜ਼ਰੂਰ ਦੱਸੋ ਵੀ ਖਰਚਾ, ਮਤਲਬ ਖਰਚਾ ਤਾਂ ਚਲੋ ਆਪਾਂ ਸ਼ੌਂਕੀ ਬੰਦਾ ਨਹੀਂ, ਆਪਾਂ ਖਰਚਾ ਨਹੀਂ ਕਹਿੰਦੇ, ਪਰ ਉਹਨਾਂ ਨੂੰ ਜ਼ਰੂਰ ਦੱਸੋ ਜਿਹੜੇ ਕਹਿੰਦੇ ਵੀ ਇਹ ਬੈਟ ਲਾਉਂਦੇ ਆ ਜਾਂ ਇਹ ਜੂਏ ਵਾਲਾ ਕੰਮ ਆ, ਉਹਨਾਂ ਨੂੰ ਜ਼ਰੂਰ ਦੱਸੋ ਵੀ ਕੈਨੇਡਾ ਦੇ ਵਿੱਚ ਸ਼ੌਂਕ ਪੂਰਾ ਕਿਵੇਂ ਹੁੰਦਾ ਜੀ।
ਨਹੀਂ ਬਾਈ, ਕੋਈ ਜੂਏ ਵਾਲਾ ਤਾਂ ਨਹੀਂ ਕੰਮ ਹੈਗਾ, ਕਿਉਂਕਿ ਇਹਦੇ 'ਚ ਕੋਈ ਇਹ ਤਾਂ ਇੱਕ ਸ਼ੌਂਕ ਆ, ਕੋਈ ਕੱਢਣ ਪਾਉਣ ਨਾ ਆਇਆ ਵੀ ਕੋਈ ਬਿਜ਼ਨਸ ਥੋੜ੍ਹਾ ਵੀ ਆਪਾਂ ਕੋਈ ਇਹਦੇ 'ਤੇ ਕੋਈ ਬੈਟ ਲਾਵਾਂਗੇ ਹਨਾ।
ਹਾਂਜੀ ਹਾਂਜੀ
ਇਹ ਤਾਂ ਬਸ ਜਦੋਂ ਪਹਿਲਾਂ ਤਾਂ ਕੰਮ ਕਰੀਦਾ ਆ ਉਹਨਾਂ ਕੰਮ ਕਰੀਦਾ, ਵਿਹਲੇ ਟਾਈਮ ਜਰਾ ਥੋੜ੍ਹਾ ਨਾਲੇ ਗੈਟ ਟੂਗੇਦਰ ਹੋ ਜਾਂਦਾ।
ਹਾਂਜੀ,
ਸਿਰਫ ਇਹ ਕੋਈ ਇੱਦਾਂ ਕੋਈ ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਵੀ ਆਪਾਂ ਕੋਈ ਪੈਸਿਆਂ ਲਈ ਜਾਂਦੇ ਹਾਂ। ਅਸੀਂ ਤਾਂ ਸਿਰਫ ਇੱਕ ਇਕੱਠੇ ਹੋ ਕੇ ਗੱਲਾਂ ਮਾਰਨ ਜਾਂਦੇ ਹਾਂ ਉੱਥੇ।
ਸ਼ੌਂਕ ਲਈ ਜਾਂਦੇ ਆ ਵੀ ਸਗੋਂ ਦੀ ਪੱਲਿਓਂ ਖਰਚਾ ਕਰੀਦਾ, ਹਨਾ ਜੀ?
ਹਾਂਜੀ ਹਾਂਜੀ, ਇਹ ਤਾਂ ਸਿਰਫ ਇਕੱਠੇ ਹੋਈ ਦਾ ਇੱਕ ਇਹਨਾਂ ਦੇ ਜ਼ਰੀਏ ਦੀ ਬਹਾਨਾ ਬਣ ਜਾਂਦਾ ਵੀ ਚਲੋ ਕੰਪੀਟੀਸ਼ਨ ਉੱਥੇ ਜਾ ਕੇ ਸਾਰੇ ਜਾਂਦੇ ਆ, ਜਿੰਨੇ ਭਰਾ ਹੈਗੇ ਆ ਨਾ, ਤੇ ਬਹਿ ਗੱਲਾਂ ਬਾਤਾਂ ਮਾਰ ਲੈਂਦੀਆਂ, ਹੋਰ ਇਹ 'ਚ ਕੋਈ ਨਹੀਂ ਹੈਗਾ ਇੱਦਾਂ ਦਾ ਨਾ।
ਹਾਂਜੀ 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 ਬਾਈ ਜੀ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਹਾਂਜੀ ਬਾਈ ਜੀ, ਕਬੂਤਰਬਾਜੀ ਦਾ ਸ਼ੌਂਕ ਫਿਰ ਬਾਈ ਜੀ ਕਰ ਰਹੇ ਹੋ ਕੈਨੇਡਾ ਦੇ ਵਿੱਚ?
ਬਾਈ ਹਾਂਜੀ, ਸ਼ੌਂਕ ਬਾਈ ਪੂਰਾ ਕਰੀ ਜਾਂਦੇ ਆ, ਇਹਨਾਂ ਭਰਾਵਾਂ ਦੇ ਨਾਲ ਹੀ ਕਰੀ ਜਾਂਦੇ ਆ ਆਪਾਂ।
ਹਾਂਜੀ ਹਾਂਜੀ।
ਤੇ ਮੈਂ ਤਾਂ ਇੱਥੇ 2016 ਤੋਂ ਰੱਖੇ ਆ, ਤੇ ਇੰਡੀਆ ਤਾਂ ਘੱਟ ਵੱਧ ਹੀ ਰੱਖੀ ਦੇ ਸੀਗੇ, ਜ਼ਿਆਦਾ ਨਹੀਂ, ਮਤਲਬ ਕਿ ਜਿਵੇਂ ਨਿੱਕੇ ਹੁੰਦੇ ਰੱਖ ਰੁੱਖ ਲੈਂਦੇ ਸੀ ਆਪਾਂ।
ਓਕੇ ਜੀ, ਫਿਰ ਤਾਂ ਓਕੇ ਜੀ। ਹਾਂਜੀ
ਤੇ ਇੱਥੇ ਤਾਂ ਬਾਈ ਹੁਣ ਗਰੇਵਾਲ ਤੋਂ ਹੀ ਕੰਮ ਸਟਾਰਟ ਹੋਇਆ ਸੀਗਾ ਤੇ 2016 ਦੇ ਵਿੱਚ ਮਿਲਿਆ ਸੀਗਾ, ਹੁਣ ਅੱਜ ਤੱਕ ਨਾਲ ਹੀ ਆ।
ਹਾਂਜੀ।
ਤੇ ਬਸ ਬਾਕੀ ਸਾਰੇ ਭਰਾ ਨਾਲ ਹੈਗੇ ਆ।
ਛੱਡਦੇ ਹੋ ਬਾਈ ਜੀ ਫਿਰ ਬਾਜੀਆਂ?
ਹਾਂਜੀ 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 ਬਾਈ, ਬਾਜੀ ਛੱਡਦੇ ਆ।
ਛੱਡਦੇ ਹੋ ਫਿਰ ਬਾਜੀਆਂ? ਠੀਕ ਹੈ ਜੀ। ਫਿਰ ਕਬੂਤਰ ਕੌਣ ਸਾਂਭਦਾ ਬਾਈ ਜੀ?
ਕਬੂਤਰ ਬਾਈ ਆਪ ਹੀ ਸਾਂਭੀਦੇ ਆ, ਬਾਕੀ ਭਰਾ ਹੈਗੇ ਆ ਆਪਣੇ, ਇੱਕ ਦੂਜੇ ਦਾ ਸਾਥ ਦਿੰਦੇ ਆ ਜੀ, ਰਲ ਮਿਲ ਕੇ ਚੱਲੀਦਾ, ਪੂਰਾ ਟੀਮ ਵਰਕ ਆ ਆਪਣਾ।
ਖੁਦ ਹੀ? ਅੱਛਾ ਜੀ,
ਜਿੱਦਾਂ ਬਰੈਂਪਟਨ ਪਿਜਨ ਕਲੱਬ ਹੈਗਾ ਬਾਈ ਇੱਥੇ ਬਣਿਆ ਹੋਇਆ, ਤੇ ਸਾਰੇ ਬੰਦੇ।
ਓਕੇ ਜੀ। ਤੇ ਬਾਈ ਜੀ ਜਿੱਦਾਂ ਇੰਡੀਆ ਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਕੀ ਫਰਕ ਲੱਗਦਾ ਬਾਈ ਜੀ ਕੈਨੇਡਾ ਦੇ ਵਿੱਚ ਜੇ ਕਬੂਤਰ ਸਾਂਭਣ ਦੀ ਗੱਲ ਕਰੀਏ?
ਹਾਂਜੀ ਬਾਈ ਜੀ, ਇੱਥੇ
ਵੀ ਗੌਰ ਜ਼ਿਆਦਾ ਕਰਨੀ ਪੈਂਦੀ ਕਿ ਉਸ ਹਿਸਾਬ ਨਾਲ?
ਨਹੀਂ ਬਾਈ ਜੀ, ਇੱਥੇ ਥੋੜੀ ਇੰਨੀ ਜ਼ਿਆਦਾ ਗੌਰ ਨਹੀਂ ਕਰਨੀ ਪੈਂਦੀ, ਕਿਉਂਕਿ ਇੱਥੇ ਇੱਕ ਤਾਂ ਵੈਦਰ ਬਹੁਤ ਵਧੀਆ ਵਾ ਤੇ ਮੌਸਮ ਬਹੁਤ ਕਲੀਅਰ ਆ ਹਨਾ।
ਹਾਂਜੀ ਹਾਂਜੀ
ਹੁਣ ਇੰਡੀਆ ਤੁਹਾਨੂੰ ਪਤਾ ਹੀ ਹੈ ਕਿੰਨੀ ਧੁੱਪ ਪੈਂਦੀ ਆ, ਕਿੰਨਾ ਪੋਲਿਊਸ਼ਨ ਆ, ਉੱਥੇ ਤਾਂ ਕਬੂਤਰ ਦੀ ਬਹੁਤ ਜ਼ਿਆਦਾ ਟੇਕ ਕੇਅਰ ਕਰਨੀ ਪੈਂਦੀ ਆ, ਪਰ ਇੱਥੇ ਦਾਣਾ ਪਾਣੀ ਵੀ ਬਹੁਤ ਵਧੀਆ ਬਾਈ ਕਬੂਤਰਾਂ ਦਾ।
ਹਾਂਜੀ। ਤੇ ਮੈਟਰ ਕੀ ਕਰਦਾ ਬਾਈ ਜ਼ਿਆਦਾ ਤੁਹਾਡੇ ਹਿਸਾਬ ਨਾਲ ਵੀ ਕਬੂਤਰ ਸਾਂਭਣ ਦਾ ਕਿ ਕਬੂਤਰ, ਮਤਲਬ ਇੱਥੇ ਕੈਨੇਡਾ ਦੇ ਵਿੱਚ ਮੇਨ ਚੀਜ਼ ਕੀ ਮੈਟਰ ਕਰਦੀ ਹੈ ਜੇ ਕਬੂਤਰ ਆਪਾਂ ਜਿਹੜਾ ਜਿੱਤਦਾ ਹੈ ਕਬੂਤਰ ਉਹਦੇ ਲਈ ਤੁਹਾਡੇ ਹਿਸਾਬ ਨਾਲ ਜੀ?
ਹਾਂਜੀ ਬਾਈ ਜੀ, ਮੇਨ ਚੀਜ਼ ਆ ਜਿਹੜੀ ਕਬੂਤਰ ਦੀ ਸਭ ਤੋਂ ਵੱਡੀ ਤਾਂ ਹੈਲਥ ਆ। ਮਤਲਬ ਕਿ ਆਪਣੇ ਕਬੂਤਰ ਨੂੰ ਯਾਨੀ ਕਿ ਟਾਈਮ ਦੇ ਉੱਤੇ ਜਿਹੜਾ ਉਹਦਾ ਆਪਾਂ ਦਵਾਈ ਬੂਟੀ ਆ ਜਾਂ ਤੇ ਡੀਵਾਰਮਿੰਗ ਵਗੈਰਾ ਕਰਦੇ ਆ ਜਾਂ ਆਪਾਂ ਵਿਟਾਮਿਨਸ ਵਗੈਰਾ ਦਿੰਦੇ ਆ, ਉਹ ਸਾਰੀ ਚੀਜ਼ਾਂ ਬਾਈ ਜੀ ਹੈਗੀਆਂ ਮੇਨ ਵਰਕ ਕਰਦੀਆਂ।
ਹਾਂਜੀ
ਬਾਕੀ ਨਸਲਾਂ ਤਾਂ ਫਿਰ ਵਰਕ ਕਰਨੀਆਂ ਜੀ। ਤੇ ਹੁਣ ਮੇਰੇ ਹਿਸਾਬ ਨਾਲ ਇੱਦਾਂ ਦੀ ਕੋਈ ਨਸਲ ਨਹੀਂ ਹੋਣੀ ਜਿਹੜੀ ਤੁਹਾਡੇ ਸੁੱਖੇ ਬਾਈ ਕੋਲੇ ਨਾ ਹੋਵੇ ਜੀ।
ਹਾਂਜੀ, ਵੀ ਨਸਲ ਹੋਊਗੀ ਤਾਂ ਹੀ ਉਹ 'ਤੇ ਵਰਕ ਹੋਊ।
ਹੁਣ ਤਾਂ ਕਿੰਗ ਹੀ ਆ ਬਾਈ ਜੀ ਇੱਥੋਂ ਦਾ ਤਾਂ ਹੁਣ।
ਹਾਂਜੀ, ਉਹ ਵੀ ਦਿਖਾਉਂਦੇ ਆ ਜੀ ਆਪਾਂ, ਕਬੂਤਰ ਵੀ ਦਿਖਾਉਂਦੇ ਆ। ਠੀਕ ਆ ਬਾਈ ਜੀ। ਹਾਂਜੀ, ਇੱਧਰ ਬਾਈ ਆਕਾਸ਼ ਵੀਰਾ ਆਪਣਾ ਪੁਲਿਸ ਮੁਲਾਜ਼ਮ ਬਾਈ, ਕਿਵੇਂ ਮੇਨਟੇਨ ਕਰਦੇ ਹੋ ਜੀ ਮਤਲਬ ਡਿਊਟੀ ਨੂੰ ਤੇ ਕਬੂਤਰ ਬਾਈ ਦੇ ਸ਼ੌਂਕ ਨੂੰ?
ਬਾਈ ਚੱਲੀ ਜਾਂਦਾ, ਜਦੋਂ ਤੁਹਾਨੂੰ ਕਿਸੇ ਚੀਜ਼ ਦਾ ਸ਼ੌਕ ਹੋਵੇ, ਜ਼ਰੂਰ ਹੋਵੇ, ਤਾਂ ਤੁਸੀਂ ਸਮਾਂ ਕੱਢ ਹੀ ਲੈਂਦੇ।
ਹਾਂਜੀ। ਫਿਰ ਤੁਸੀਂ ਬਾਜੀਆਂ ਵੀ ਛੱਡਦੇ ਹੋ ਬਾਈ ਜੀ?
ਬਾਜ਼ੀਆਂ ਵੀ ਛੱਡਦੇ, ਬਾਜ਼ੀਆਂ ਦੀ ਸਾਰਾ ਕੁਝ ਕਰਦੇ।
ਮਤਲਬ ਜਾਂਦੇ ਹੋ ਫਿਰ ਬਾਜੀਆਂ ਤੇ ਵੀ ਸਮਾਂ ਕੱਢ ਕੇ?
ਮੈਂ ਬਾਜ਼ੀਆਂ ਦੀ ਗੱਲ ਹੈ, ਤੁਸੀਂ ਪਹਿਲਾਂ ਬਾਈ ਤੋਂ ਪੁੱਛਿਆ ਸੀਗਾ ਵੀ ਉਰੇ ਤੋਂ ਜਿਹੜੀਆਂ ਦੋ ਉਰੇ ਮੇਨ ਬਾਜ਼ੀਆਂ ਹੋਈਆਂ, ਸੁੱਖੇ ਬਾਈ ਤੁਸੀਂ ਪਹਿਲਾਂ ਗੱਲ ਕਰੀ ਸੀ, ਮੈਂ ਉਹਦੇ ਦੱਸਾਂ ਵੀ ਦੋ ਬਾਜ਼ੀਆਂ ਬਾਈ ਨੇ ਕਰਾਈਆਂ, ਜਿੱਥੇ ਬਾਈ 3 ਸਾਲ ਪਹਿਲਾਂ ਜੁੜਿਆ ਸੀਗਾ, ਜਦੋਂ ਜਿਹੜੀ ਵੱਡੀ ਜੀਪ ਵਾਲੀ ਬਾਜੀ ਹੋਈ ਸੀਗੀ ਕੈਨੇਡਾ 'ਚ ਪਹਿਲੀ ਲਾਈਵ ਬਾਜੀ ਕੀਤੀ ਕਰਵਾਈ ਗਈ ਹੈ, ਉਹਦੀ ਹਿਸਟਰੀ ਬਣਾਈ ਹੈ।
ਹਾਂਜੀ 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 ਹਾਂਜੀ
ਤੇ ਐਤਕੀ 911 ਟਰੈਕਟਰ ਵਾਲੀ ਬਾਈ ਨੇ ਬੜੀ ਵੱਡੀ ਬਾਜੀ ਕਰਾਈ।
ਹਾਂਜੀ, ਇਹ ਬਹੁਤ।
ਤੁਸੀਂ ਬਾਈ ਨੂੰ ਪੁੱਛਿਆ ਸੀ ਕਿ ਮੈਂ ਕਿਹਾ ਥੋੜ੍ਹਾ ਉਹਦਾ ਕਲੇਰੀਫਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਹਾਂਜੀ,
ਤੇ ਹਾਂਜੀ ਬਾਈ, ਤੁਸੀਂ ਬਾਈ ਇਹ ਸ਼ੌਂਕ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਕਬੂਤਰ ਬਾਈ ਦੇ ਸ਼ੌਂਕ ਨੂੰ ਕੈਨੇਡਾ ਦੇ ਵਿੱਚ? ਤੁਸੀਂ ਤਾਂ ਆਪ ਮੁਲਾਜ਼ਮ ਹੋ।
ਮੈਂ ਤਾਂ ਚੰਗਾ ਹੀ ਕਹੂੰਗਾ ਬਾਈ, ਮੈਨੂੰ 20 ਸਾਲ ਹੋ ਗਏ ਰੱਖਿਆ ਨੂੰ।
ਹਾਂਜੀ
ਹਾਂ, 20 ਸਾਲ ਹੋ ਗਏ ਰੱਖਿਆ ਨੂੰ, ਮੈਂ ਤਾਂ ਚੰਗਾ ਹੀ ਕਹੂੰਗਾ। ਤੇ ਇਹਨਾਂ ਨਾਲ ਬੰਦੇ ਬਹੁਤ ਵਧੀਆ, ਮੈਂ ਬਾਈ ਨੇ ਮਿਲੇ ਆ।
ਹਾਂਜੀ ਹਾਂਜੀ, ਮੇਨ ਭਾਈਚਾਰਾ ਹੈ ਨਾ ਜੀ।
ਹੁਣ ਕਬੂਤਰ ਬਹਾਨਾ ਬਣੇ ਆ, ਹੁਣ ਮੈਂ ਕਹਿੰਦਾ ਸਾਡਾ ਪਰਿਵਾਰਾਂ ਵਾਲਾ ਬਾਈ, ਹੁਣ ਕਬੂਤਰ ਮੈਂ ਅੱਜ ਛੱਡ ਵੀ ਦੇਵਾਂ ਤਾਂ ਇਹ ਪਰਿਵਾਰਾਂ ਵਾਲਾ ਕੰਮ ਰਹੂਗਾ।
ਹਾਂਜੀ ਹਾਂਜੀ। ਨਹੀਂ, ਇਹ ਤਾਂ ਗੱਲ ਹੈ ਜੀ।
ਹਾਂ, ਇਹ ਬਹਾਨਾ ਬਣ ਚੁੱਕਿਆ।
ਹੋਰ ਭਾਵੇਂ ਹਾਂਜੀ ਵੀ ਕਈ ਵਾਰੀ ਕਬੂਤਰਾਂ ਦਾ ਇੱਦਾਂ ਹੋ ਜਾਂਦਾ ਵੀ ਆਪਾਂ ਰਿਸ਼ਤੇਦਾਰੀਆਂ ਘੱਟ ਜਾਂਦੀਆਂ ਤੇ ਆਪਾਂ ਕਬੂਤਰਾਂ ਨਾਲ ਜ਼ਿਆਦਾ ਹੋ ਜਾਂਦੇ, ਵੀ ਇੰਨਾ ਪਰਿਵਾਰਕ ਮਾਹੌਲ ਬਣ ਜਾਂਦਾ ਵੀ ਵਧੀਆ ਬਣ ਜਾਂਦਾ, ਪਰਿਵਾਰ ਨਾਲੋਂ ਵੀ ਵੱਧ ਕੇ ਹੋ ਜਾਂਦਾ, ਵੀ ਇੰਨਾ ਪਿਆਰ ਹੋ ਜਾਂਦਾ ਸ਼ੌਂਕ ਨਾਲ।
ਹਾਂਜੀ ਹਾਂਜੀ ਹਾਂਜੀ, ਉਹੀ ਮੈਂ ਕਹਿੰਦਾ ਵੀ ਇਹ ਬਹਾਨਾ ਬਹੁਤ ਚੰਗਾ ਜਾਨਵਰ ਹੈ ਬਾਈ।
ਹਾਂਜੀ ਹਾਂਜੀ, ਦੇਖੋ ਬਾਈ ਕੈਨੇਡਾ ਦੇ ਵਿੱਚ 20 ਸਾਲ ਹੋ ਗਏ।
ਮੈਂ ਤਾਂ 20 ਸਾਲ ਹੋ ਗਏ ਰੱਖਿਆ ਨੂੰ, ਮੈਂ ਤਾਂ ਕੋਈ ਮਾੜੀ ਚੀਜ਼ ਕਹੂੰਗਾ ਨਹੀਂ।
ਠੀਕ ਹੈ ਜੀ। ਤੇ ਇੱਧਰ ਬਾਈ ਆਪਣੇ ਹੈਰੀ ਨੰਗਲ ਹੁਣੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਇੱਥੇ ਟੋਰਾਂਟੋ ਦੇ ਵਿੱਚ ਕਬੂਤਰ ਰੱਖਿਆ ਨੂੰ ਜੀ?
ਮੈਨੂੰ ਵੀ ਯਾਰ 15 ਕੁ ਸਾਲ ਹੋ ਗਏ, 14-15 ਸਾਲ ਹੋ ਗਏ।
ਠੀਕ ਹੈ ਜੀ, ਬੰਦੇ ਮਤਲਬ ਸਾਰੇ 10-15 ਸਾਲਾਂ ਵਾਲੇ ਹੋ। ਠੀਕ ਹੈ ਜੀ। ਤੇ ਬਾਈ ਬਾਜ਼ੀਆਂ ਛੱਡਦੇ ਹੋ ਜੀ?
ਹਾਂਜੀ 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 ਹਾਂਜੀ, ਉਦੋਂ ਤੋਂ ਹੀ ਛੱਡਦੇ ਬਾਜ਼ੀਆਂ ਦਾ।
ਤੇ ਇੰਡੀਆ ਵੀ ਰੱਖੇ ਸੀ ਬਾਈ ਜੀ ਕਬੂਤਰ?
ਨਹੀਂ ਬਈ, ਇੰਡੀਆ ਨਹੀਂ ਰੱਖੇ ਕਬੂਤਰ, ਕਬੂਤਰ ਇੱਥੇ ਹੀ ਰੱਖਿਆ ਗਏ।
ਓਕੇ, ਫਿਰ ਇੱਥੇ ਕਿਵੇਂ ਸ਼ੌਂਕ ਪਿਆ ਬਾਈ?
ਇੱਥੇ ਯਾਰ ਆਪਣਾ ਤੁਹਾਡੇ ਉੱਥੇ ਸਰੀ ਨੀ ਮੁੰਡਾ ਖਾੜੇ ਵਾਲਾ ਨਿੱਕਾ, ਉਹ ਆਪਣੀ ਟੀਮ ਹੁੰਦੀ, ਹਾਂ, ਉਹਦੇ ਥਰੂ ਹੀ ਉੱਥੋਂ ਹੀ ਸਟਾਰਟਿੰਗ ਹੋਇਆ ਕੰਮ।
ਹਾਂਜੀ ਹਾਂਜੀ ਹਾਂਜੀ, ਕਬੱਡੀ ਪਲੇਅਰ। ਹਾਂਜੀ, ਓਕੇ ਜੀ।
ਹੂੰ।
ਫਿਰ ਉੱਥੋਂ ਲੈ ਕੇ ਆਏ, BC ਤੋਂ ਲੈ ਕੇ ਆਏ ਕਬੂਤਰ ਪਹਿਲਾਂ?
ਨਹੀਂ ਨਹੀਂ, ਉਦੋਂ ਪਹਿਲਾਂ ਤਾਂ ਇਦਾਂ ਹੀ ਇੱਥੇ ਮੈਂ ਤੇ ਅਸੀਂ ਇੱਥੇ ਇਕੱਠੇ ਕੁੱਠੇ ਟਿਪਲਰ ਟੁਪਲਰ ਜੇ ਹੁੰਦੇ ਸੀ।
ਹਾਂਜੀ।
ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸ਼ੌਂਕ ਵਧੀ ਗਿਆ, ਇੰਡੀਆ ਤੋਂ ਲੈ ਆਂਦੇ।
ਫਿਰ ਇੰਡੀਆ ਤੋਂ ਕਿੱਥੋਂ ਲਿਆਂਦੇ ਜੀ ਕਬੂਤਰ?
ਮੇਰੇ ਕੋਲ ਮੋਸਟਲੀ ਯਾਰ ਬਾਈ ਭੁੱਟੋ ਬਾਈ ਵਾਲੇ ਕਬੂਤਰ ਆ।
ਲਾਂਭਾ ਵਾਲੀ?
ਹਾਂ, 90% ਭੁੱਟੋ ਬਾਈ ਵਾਲੇ ਆ, ਥੋੜੇ ਕਬੂਤਰ ਜੋਤ ਵਾਲੇ ਵੀ ਹੈਗੇ ਆ।
ਓਕੇ ਜੀ,
ਹੁਣ ਭੁੱਚਰ ਕੰਡਿਆਲ ਤੋਂ ਕਬੂਤਰ ਆਏ ਆ, ਤੇ ਆਪਣਾ ਰਿਸ਼ਤੇਦਾਰ ਪਾਲ ਬਮੀਆ ਬਾਈ ਆ, ਉਹਦੇ ਕੋਲ ਵੀ ਜ਼ਿਆਦਾਤਰ ਭੁੱਟੋ ਬਾਈ ਵਾਲੇ ਕਬੂਤਰ ਉੱਥੋਂ ਆਏ ਹੋਏ ਆ।
ਓਕੇ ਜੀ, ਠੀਕ ਹੈ ਜੀ। ਪਾਲ ਉਹਨਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ। ਠੀਕ ਹੈ ਜੀ। ਤੇ ਕਬੂਤਰ ਬਾਈ ਜੀ ਜੇ ਤੁਸੀਂ ਵੀਰੇ ਹੁਣ ਦਿਖਾਉਣੇ ਚਾਹੋ ਤੇ ਆਪਾਂ ਕਬੂਤਰ ਦਿਖਾ ਦਈਏ ਜੀ ਮੇਨ ਮੇਨ।
ਹੂੰ।
ਹਾਂਜੀ ਹਾਂਜੀ ਮਿੱਤਰੋ, ਹੁਣ ਟੋਰਾਂਟੋ ਵਾਲੇ ਭਰਾਵਾਂ ਦੇ ਤੁਹਾਨੂੰ ਜਾਨਵਰ ਦਿਖਾਵਾਂਗੇ ਮਿੱਤਰੋ, ਤੇ ਕੱਲੇ ਕੱਲੇ ਜਾਨਵਰ ਬਾਰੇ ਫਿਰ ਨਾਲੇ ਤੁਹਾਨੂੰ ਜਾਣਕਾਰੀ ਦੇਣਗੇ ਬਾਈ ਹੁਣੀ। ਹਾਂਜੀ ਬਾਈ ਜੀ, ਦੱਸੋ ਜੀ ਇਸ ਜਾਨਵਰ ਬਾਰੇ।
ਇਹ ਜੀ ਬੱਚਾ ਆਪਣਾ ਦਸਰਬਾਜੀ ਹੋਈ ਸੀ ਤੇ ਅਮਨ ਬਾਈ ਜਿੱਤੇ ਗਰੇਵਾਲ। ਇਹ ਬੱਚਾ ਦੂਜੇ ਦਿਨ ਬਿਨਾਂ ਸਾਂਭੇ ਤੋਂ ਆਪਣਾ 6 ਵਜੇ ਉੱਡਿਆ ਸੀ ਤੇ 7 ਵਜ ਕੇ 7 ਵਜੇ ਬੈਠਾ ਸੀ।
ਅੱਛਾ ਜੀ, ਇਹ ਉਹ ਬੱਚਾ ਜੀ ਜਿਹੜਾ ਆਕਾਸ਼ ਵੀਰਾ ਕਹਿੰਦੇ ਵੀ ਰਿਕਾਰਡ ਬਣਾਇਆ ਜੀ ਨੇ,
ਇਹਨੇ ਤੇ ਹਿਸਟਰੀ ਬਣਾਈ ਹੈ ਪੂਰੀ
ਹਾਂ, ਬਿਨਾਂ ਸਾਂਭੇ ਤੇ ਉੱਡਿਆ ਸੀ।
ਮਤਲਬ ਬਿਨਾਂ ਸਾਂਭੇ ਤੋਂ 2 ਦਿਨ ਉੱਡੇ ਜੀ।
ਬਈ।
ਹਾਂ,
ਇਹ ਕਿੰਨਾ ਚੋਂ ਆ ਬਾਈ ਜੀ? ਹਾਂਜੀ ਬਾਈ।
ਇਹਦਾ ਬਈ ਜਿਵੇਂ ਇਹਦਾ ਸੀਗਾ, ਜਿੱਦਣ ਰਾਤ ਪਹਿਲੇ ਦਿਨ ਬਾਜੀ ਮੁੱਕੀ, ਜਿਵੇਂ ਖਤਮ ਹੋਈ ਹੈ, ਸਾਰੀ ਰਾਤ ਮੀਂਹ ਪਿਆ, ਮੀਂਹ ਵੀ ਜਿਹੜਾ ਇੰਡੀਆ ਨਾ 45 ਚੱਲਵਾ ਮੀਂਹ ਪਿਆ, ਇਹ ਇਹਦੇ ਉੱਪਰ ਨੂੰ ਸਾਰੀ ਰਾਤ ਮੀਂਹ, ਇਹ ਮੇਰੀ ਅੱਖਾਂ ਥੱਲੇ ਰਾਤ ਨੂੰ ਮੇਰੀ ਅੱਖਾਂ ਸਾਹਮਣੇ ਬੈਠਿਆ, ਸਵੇਰੀ ਮੇਰੀ ਅੱਖਾਂ ਸਾਹਮਣੇ 6 ਵਜੇ ਉੜਿਆ ਸੀਗਾ।
ਹਾਂਜੀ, ਓਕੇ। ਹਾਂਜੀ, ਓਕੇ
ਮੈਂ ਛਤਰੀ ਲਾਈ ਸੀਗੀ, ਇਹ ਐਡਾ ਭੈੜਾ ਛਤਰੀ ਪਾਉਂਦਾ ਹੁੰਦਾ ਲੰਘ ਗਿਆ।
ਓਕੇ, ਠੀਕ ਹੈ ਜੀ।
ਬਸ ਸਵੇਰੇ 6 ਤੋਂ ਲੈ ਕੇ ਇਹ 7:30 ਬੈਠੇ ਜਾ ਕੇ।
ਓਕੇ, ਕਰੋ ਚੈੱਕ ਮਿੱਤਰੋ। ਇਹ ਕਿਹੜੇ ਕਬੂਤਰਾਂ ਚੋਂ ਹੈ ਜੀ?
ਇਹਦੇ ਜੀ 75% ਤਾਂ ਕਾਕੇ ਵਾਲਾ ਕਿਲੇ ਵਾਲੇ ਬਾਈ ਦਾ ਤੇ ਆ, ਬਾਕੀ ਅਮਨ ਬਾਈ ਦਾ ਕਬੂਤਰ ਸੀ ਵਿੱਚ 25% ਆ ਸੀਗਾ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਹੋਰ ਭੈਣ ਭਾਈ ਵੀ ਹੋਏ ਨੇ ਜੀ ਕਾਮਯਾਬ ਆਪਣੇ ਕੋਲੇ?
ਹਾਂ, ਨਹੀਂ, ਇਹ ਤਾਂ ਬੱਚਾ ਕਿਹੜਾ ਹੈਗਾ ਤਾਂ ਹੋਰ ਵੀ ਆ।
ਹਾਂਜੀ।
ਐਤਕੀ ਆਹੀ ਬਾਜੀ ਤੇ ਉੱਡਿਆ, ਡਾਉਣਾ ਤਾਂ ਹੋਰ ਸੀ ਉਹਦੇ, ਫਿਰ ਉਹਨੂੰ ਬਾਜ ਲੈ ਗਿਆ ਖੜੇ, ਪਰ ਬੱਚਾ ਨਿੱਕਾ ਹੀ ਸੀ, ਇਹ ਛੱਡਤਾ ਸੀ।
ਅੱਛਾ ਜੀ, ਤੇ ਰਿਕਾਰਡ ਹੀ ਬਣਾ ਗਿਆ ਜੀ।
ਹਾਂਜੀ,
ਹਾਂਜੀ, ਤੇ ਆਹ ਜਾਨਵਰ ਬਾਰੇ ਵੀ ਦੱਸੋ ਜੀ।
ਇਹ ਰਸਤਾ ਆਪਣਾ ਰਾਜੂ ਆ ਤੁਹਾਡਾ ਧਨਵਾ ਨੀ ਰਾਜੂ, ਉਹਦੇ ਘਰੋਂ ਆਈ ਸਾਈ ਵਾਲੇ ਕਬੂਤਰ, ਜੱਗੇ ਨੇ ਭੇਜੇ, ਜੱਗੇ ਨੇ ਤੇ ਰਾਜੂ ਨੇ।
ਹਾਂਜੀ ਹਾਂਜੀ, BC ਵਾਲਿਆਂ ਦੇ ਬਾਈ ਜੱਗੇ ਸਵੱਦੀ ਹੁਣਾਂ ਨੇ।
ਹਾਂ, ਤੇ ਰਾਜੂ ਨੇ ਆ ਉਹਦੇ, ਆ ਉਹਨਾਂ ਦੇ ਘਰੋਂ ਆਈ ਖੱਟੀਆਂ ਅੱਖਾਂ ਦੇ, ਉਹਦਾ ਪੁੱਤ ਆ।
ਹਾਂਜੀ, ਜੱਗੇ ਬਾਈ ਹੁਣਾਂ ਕੋਲੇ ਬਹੁਤ ਨੇ ਜੀ ਰੱਤੇ ਡੱਬੇ ਕਬੂਤਰ ਬਹੁਤ ਨੇ। ਓਕੇ, ਕਰੋ ਚੈੱਕ ਬਾਈ ਮਿੱਤਰੋ।
ਤੇ
ਇਹ ਵੀ ਬਾਈ ਬਿੰਦਰ ਵਾਲੇ ਕਬੂਤਰ ਰਾਜੂ ਨੇ ਦਿੱਤੇ ਸੀ ਆਪਾਂ ਨੂੰ।
ਓਕੇ, ਠੀਕ ਹੈ ਜੀ। ਤੇ ਇਹਨਾਂ 'ਚ ਹੋਰ ਨਹੀਂ ਛੱਡੇ ਬਾਈ ਬਾਜੀਆਂ ਕੋਈ?
ਬਾਜ਼ੀਆਂ ਨਹੀਂ, ਬਾਜ਼ੀਆਂ ਦੋ ਤਿੰਨ ਬਾਜ ਬੂਜੀ ਲੈ ਗਿਆ, ਬੱਚੇ ਹੈ ਨਹੀਂ ਗੇ, ਆਹੀ ਦੋ ਤਿੰਨ ਹੀ ਆ।
ਓਕੇ। ਜਾਂ ਜਿਹੜੇ ਕਬੂਤਰਾਂ ਦੀ ਲਾਤ ਜ਼ਿਆਦਾ ਚੰਗੀ ਉੱਡਦੀ ਹੈ ਜੀ, ਉਹ ਦਿਖਾਓ ਜੀ ਵੀ ਤੁਹਾਡੇ ਕੋਲੇ ਆਪਣੇ ਕੋਲੇ।
ਵੱਡੇ ਕਬੂਤਰ ਫੜ ਲੈ ਬਈ, ਆਹ ਵੱਡੇ ਕਬੂਤਰ ਫੜ ਲਾ, ਜਿਵੇਂ ਆਹ ਲਾਲ ਚੀਨਾ ਇੰਡੀਆ ਵਾਲਾ ਫੜ ਲਾ। ਹਾਂ, ਉਹ ਪ੍ਰਧਾਨ ਵਾਲਾ ਲਾਲ ਚੀਨਾ ਹੈਰੀ ਵਾਲੀ ਕਬੂਤਰੀ ਗੋਸਲ ਵਾਲਾ।
ਇਹ ਇੰਡੀਆ ਵਾਲਾ ਬੱਚਾ ਕਢਾਇਆ ਹੋਇਆ ਜੀ?
ਹਾਂਜੀ, ਇਹ ਇੰਡੀਆ ਵਾਲਾ। ਇਹਦੀ ਲਾਤ ਬਹੁਤ ਉੱਡੀ ਹੈ। ਇਹਦੀ ਇੱਕ ਧੀ ਹੈਰੀ ਨੂੰ ਦਿੱਤੀ ਸੀ, ਉਹਦਾ ਬੱਚਾ ਵੀ ਜਿੱਤਿਆ। ਇੱਕ ਇਹਦੀ ਧੀ ਬਾਈ ਲਵਲੀ ਕੋਲੇ ਸੀ, ਉਹਦਾ ਬੱਚਾ ਵੀ ਨਾਟਕ ਨਾਲ ਜਿੱਤਿਆ।
ਓਕੇ,
ਜਾਣੀ ਜਿੰਨੇ ਇਹਦੇ ਬੱਚੇ ਹੋਏ, ਲਾਤ ਉੱਡੀ ਆ ਬਹੁਤ ਜ਼ਿਆਦਾ ਆ ਕਬੂਤਰ ਦੇ।
ਠੀਕ ਹੈ ਜੀ। ਇਹ ਕਿਹੜੇ ਕਬੂਤਰਾਂ ਚੋਂ ਆ ਜੀ ਇੰਡੀਆ 'ਚ? ਬਾਈ ਕਾਕੇ ਹੋਣਾ ਵਾਲਿਆਂ ਚੋਂ?
ਨਹੀਂ, ਇਹ ਤਾਂ ਹੋਰ ਮੁੰਡੇ ਸੀ, ਉਹਨਾਂ ਤੋਂ ਲਿਆਂਦਾ, ਮੋਗੇ ਵਾਲਿਆਂ ਦੇ ਘਰੋਂ ਆਇਆ ਸੀਗਾ।
ਓਕੇ, ਕਰੋ ਬਈ ਚੈੱਕ ਮਿੱਤਰੋ, ਇਹ ਬੱਚਿਆਂ ਨੇ ਵੀ ਕਹਿੰਦੇ ਰਿਕਾਰਡ ਹੀ ਬਣਾਏ ਆ।
ਹਾਂਜੀ।
ਹਾਂਜੀ,
ਆ ਬਾਈ ਨੇ ਅਮਨ ਗਰੇਵਾਲ ਨੇ ਦਿੱਤਾ ਜੀ, ਪਹਿਲੀ ਵਾਰੀ ਗਿਫਟ ਕੀਤਾ ਸੀ ਕਬੂਤਰ। ਇਹਦੀ ਲਾਤ ਵੀ ਜਿਹੜਾ ਬੱਚਾ ਕਢਾਇਆ ਬਹੁਤ ਉੱਡਿਆ ਇਹਦਾ। ਜਿੰਨੇ ਵੀ ਬੱਚੇ ਕਢਾਏ ਨਾ, ਸਾਰਿਆਂ ਰਿਕਾਰਡ ਹੀ ਤੋੜੇ ਆ।
ਇਹਦੇ ਨੇ ਵੀ।
ਹਾਂ, ਇਹਦੇ ਪੁੱਤਾਂ ਨੇ ਗਾ। ਜਿਹੜੀ ਉਹ ਕਬੂਤਰੀ ਸੀ ਨਾ ਜਿਹੜੀ ਆਪਾਂ ਪਹਿਲਾਂ, ਉਹ ਇਹ ਆਹ ਬਲੱਡ ਚੋਂ ਸੀ। ਇਹਦੇ ਪੁੱਤ ਦੀ ਗਾਂ ਸੀਗੀ ਧੀ, ਉਹ ਜਿਹੜੀ ਆਪਣੇ ਬਿਨਾਂ ਸਾਂਭੇ ਤੋਂ ਉੱਡੀ ਸੀ।
ਠੀਕ ਹੈ ਜੀ। ਓਕੇ, ਜਿਹੜੇ ਬੱਚੇ ਦੀ ਗੱਲ ਕਰਦੇ ਸੀਗੇ ਜੀ।
ਹਾਂ,
ਠੀਕ ਹੈ ਜੀ।
ਆਹ ਹੈਰੀ ਨੇ ਦਿੱਤੀ ਕਬੂਤਰੀ। ਹੈਰੀ ਦਾ ਰੁਸਤਮ ਦੂਜੇ ਦਿਨ ਬਿਨਾਂ ਸਾਂਭੇ ਤੋਂ ਹੀ ਸਾਂਭ ਫੜ ਕੇ ਛੱਡੇ, ਇਹਨੇ ਦੂਜੇ ਦਿਨ ਮੋੜਿਆ ਸੀ।
ਹਾਂਜੀ,
ਉਹ ਵੀ 9 ਵਜੇ ਤੱਕ ਉੱਡਿਆ ਸੀ ਦੂਜੇ ਦੁੱਸਰ ਦੀ ਬਾਜੀ ਤੇ। ਆਹ ਉਹਦੀ ਸਕੀ ਭੈਣ ਸੀ, ਹੈਰੀ ਨੇ ਮੈਨੂੰ ਦਿੱਤੀ।
ਕਰੋ ਬਈ ਚੈੱਕ ਮਿੱਤਰੋ, ਇਹ ਆ ਟੋਰਾਂਟੋ ਵਾਲੇ ਕਬੂਤਰਬਾਜ਼ ਭਰਾਵਾਂ ਦੇ ਜਾਨਵਰ।
ਆਹੋ ਗੋਸਲ ਵਾਲਾ ਫੜ ਲਾ, ਉਹ ਪਰਾਂ ਵੀ ਪਰਾਂ ਕੱਟੀਆਂ ਕੋਲ ਲਾਲ ਰੰਗ ਲੱਗੇ ਦਾ ਆ।
ਪਰਲਾ ਕੱਟੀਆਂ ਅੱਖਾਂ ਵਾਲਾ।
ਨਹੀਂ ਨਹੀਂ, ਆ ਤਾਂ ਕਿਉਂ ਖਰਾਬ ਆ। ਆ ਬਾਈ ਗੋਸਲ ਵਾਲੇ ਕਬੂਤਰਾਂ ਇੰਡੀਆ ਚੋਂ।
ਕਰੋ ਬਈ ਮਿੱਤਰੋ ਚੈੱਕ, ਪੱਲੇ ਪੁੱਲੇ ਦਿਖਾ ਦਿਓ ਜੀ ਜਾਨਵਰ।
ਓਡੀ ਨਾ
<laughs> ਨਹੀਂ ਉੱਡਣ ਦਾ ਕਿੱਥੇ ਤੁਹਾਨੂੰ, ਤੇ ਸ਼ਿਕਾਰੀ ਹੋ ਬੰਦੇ ਪੂਰੇ।
ਬੱਲੇ ਮਹਿੰਗੇ ਪੈ ਜਾਣਾ। ਸ਼ਿਕਾਰੀ ਬੰਦੇ ਮੇਰੇ ਨਾਲ ਖੜੇ, ਜ਼ਿਆਦਾ ਸ਼ਿਕਾਰੀ ਆ ਮੈਥੋਂ ਜ਼ਿਆਦਾ।
ਕਿੱਥੇ ਦਈ ਮਾੜਾ ਜਿਹਾ ਕਬੂਤਰ।
ਆ ਫੜ ਲਾ ਕਬੂਤਰ ਕੱਟੀਆਂ ਆ। ਇੱਕ ਉਹ ਫੜ ਲਾ ਇਹਦਾ। ਆਹ ਆਹ ਕਲੀ ਨੂੰ ਫੜ ਲਾ।
ਹਾਂਜੀ,
ਆਹ ਜੱਗੇ ਸਵਾਦੀ ਨੇ ਦਿੱਤਾ ਕਬੂਤਰ ਆਪਾਂ ਨੂੰ। ਇਹ ਹਾਂ, ਜਿੰਨੇ ਵੀ ਇਹਦੇ ਧੀਆਂ ਪੁੱਤ ਛੱਡੇ ਆ ਨਾ, ਕੋਈ ਹਰਿਆਣੇ ਸੀਗਾ।
BC ਵਾਲਿਆਂ ਨੇ।
ਇਹਦੀ ਇੱਕ ਧੀ ਕਾਸ਼ ਕੋਲੇ, ਉਹਦੀ ਵੀ ਜਿਹੜਾ ਅਮਨ ਬਾਈ ਕੋਲੇ ਨਾਟਕਾਂ ਦਿੱਤਾ ਸੀ, ਉਹ ਵੀ ਇਹਦਾ ਪੁੱਤ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਆ ਬਾਈ ਜੱਗੇ ਸਵਾਦੀ ਵਾਲੇ ਚਰਚੇ ਨੇ ਮਿੱਤਰੋ ਟੋਰਾਂਟੋ ਤਾਂ ਹੀ ਹੈ। ਬਾਈ ਜੱਗੇ ਦੀਆਂ ਵੀਡੀਓ ਬਹੁਤ ਦੇਖਦੇ ਨੇ ਬੰਦੇ ਆਪਣੇ, ਤੇ ਕਰੋ ਬਾਈ ਚੈੱਕ ਮਿੱਤਰੋ।
ਆਹ ਆਪਾਂ ਜੋਤ ਬਾਈ ਦੇ ਘਰੋਂ ਆਂਡੇ ਆਏ ਸੀ, ਉਹਨਾਂ ਚੋਂ ਨਿਕਲਿਆ ਸੀ ਬੱਚਾ।
ਠੀਕ ਹੈ ਜੀ, ਇੰਡੀਆ ਤੋਂ ਜੀ ਬਾਈ ਜੋਤ ਘਰੋਂ ਮਿੱਤਰੋ।
ਹਾਂਜੀ,
ਜਾਨਵਰ ਪੂਰੇ ਖਰੇ ਹੀ ਰੱਖੇ ਹੋਏ ਨੇ, ਜਿਹੜੇ ਮਰਜ਼ੀ ਕੋਨੇ 'ਚ ਚੱਲ ਜਾਈਏ ਆਪਾਂ ਕੈਨੇਡਾ ਦੇ 'ਚ ਵੀ ਸ਼ੌਂਕ ਪੂਰਾ ਐਨ ਸਿਰਾ ਕਰਦੇ ਨੇ ਆਪਣੇ ਬੰਦੇ।
ਇੱਕ ਉਹ ਰਸਤਾ ਉਹਦਾ ਫੜ ਲਓ।
ਆ ਅੰਦਰ ਹੀ ਬੱਚਿਆਂ ਦੇ ਆ
ਨਹੀਂ ਨਹੀਂ, ਖਾਲੀ ਹੈ।
ਬੰਦੇ ਅੰਦਰ ਹੀ ਇਹ ਚੜਦੇ ਆ।
ਆਹ ਆਪਣੇ ਸੋਢੀ ਬਾਈ ਨੀ ਲੋਪੋ ਵਾਲਾ, ਆ ਉਹਦੇ ਘਰੋਂ ਨਿਕਲੇ ਚਾਰ ਬੱਚੇ ਆ, ਉਹਨਾਂ ਚੋਂ ਨਿਕਲੇ, ਬਹੁਤ ਚੰਗੇ ਕਬੂਤਰ ਆ।
ਹਾਂਜੀ, ਇਹ ਹੈ ਜੀ ਗੋੜ ਰੰਗੇ, ਕਰੋ ਚੈੱਕ। ਬਾਈ ਜੱਗੇ ਹੁਣਾਂ ਕੋਲੇ ਵੀ ਇਹੋ ਜਿਹੇ ਬਹੁਤ ਨੇ।
ਹਾਂ,
ਇੰਡੀਆ ਤੋਂ ਕਿਹੜੇ ਬੰਦਿਆਂ ਤੋਂ ਫਿਰ ਆਏ ਹੋਏ ਨੇ ਬਾਈ ਜੀ ਆਪਣੇ ਕੋਲ ਕਬੂਤਰ?
ਆਪਾਂ ਬਈ ਆਪਣੇ ਸੋਢੀ ਲੋਪੋ ਦੇ ਘਰੋਂ ਆਏ ਆ ਬਾਈ ਤੋਂ, ਬਾਕੀ ਜੋਤ ਦੇ ਘਰੋਂ ਨਿਕਲੇ ਇੱਕ ਦੋ ਬੱਚੇ।
ਹਾਂਜੀ, ਜੋਤ ਹਿੱਸੋਵਾਲ ਜੀ।
ਹਾਂਜੀ, ਬਾਈ ਦਾ ਬਹੁਤ ਨਾਲ ਆਪਣਾ ਕਬੂਤਰ ਵੀ ਡਵਾਉਂਦਾ ਇੱਥੇ, ਦੱਸਣ ਬਾਰੇ ਦੱਸਿਆ।
ਹਾਂਜੀ,
ਬਾਕੀ ਮੋਗੇ ਵਾਲੇ ਮੁੰਡੇ ਸ਼ਿੰਦੇਰੀ, ਉਹਨਾਂ ਦੇ ਘਰੋਂ ਆਪਣੇ ਕੋਲੇ ਬਹੁਤ ਬੱਚੇ ਨਿਕਲੇ ਹੋਏ ਆ। ਸਾਰਿਆਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਆਪਣੇ ਬਹੁਤ ਸਾਰੇ ਇੱਜ਼ਤ ਮਾਣ ਕਰਦੇ ਆ।
ਠੀਕ ਹੈ ਜੀ। ਅੱਛਾ ਜੀ, ਫਿਰ ਬਾਈ ਜੋਤ ਹੁਣਾਂ ਹੀ ਵੀ ਤੁਹਾਡੀ ਹੈਲਪ ਕਰਦੇ ਨੇ ਜਿਵੇਂ ਦੁਸਰ ਦੇ ਵਿੱਚ।
ਹਾਂਜੀ, ਪੂਰੀ ਹੈਲਪ ਕਰਦੇ, ਭਰਾਵਾਂ ਵਾਲਾ ਪਿਆਰ ਹੀ ਆਪਣਾ।
ਠੀਕ ਹੈ ਜੀ, ਕਰੋ ਮਿੱਤਰੋ ਚੈੱਕ। ਤੇ ਇਹ ਜਾਨਵਰ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਨਾਲ ਦਿਖਾਤੇ ਨੇ ਹਨਾ ਜੀ, ਵੀ ਜੋਤ ਹਿੱਸੋਵਾਲ ਹੋਣਾ ਦਾ ਨਾਮ ਪੰਜਾਬ ਵਾਲੇ ਤਾਂ ਸਾਰੇ ਹੀ ਜਾਣਦੇ ਨੇ, ਕੈਨੇਡਾ ਵਾਲੇ ਵੀ ਆਲ ਓਵਰ ਮਤਲਬ ਸਾਰੇ ਹੀ ਜਾਣਦੇ ਨੇ। ਤੇ ਉਹਨਾਂ ਨਾਲ ਬਾਈ ਹੁਣੀ ਕਹਿੰਦੇ ਸਾਂਝ ਆ, ਕਿਉਂਕਿ ਟੋਰਾਂਟੋ ਇੱਥੇ ਮਿੱਤਰੋ ਆਪਣੇ ਜਿਵੇਂ ਬੀਸੀ ਹੁੰਦੀਆਂ ਜ਼ਿਆਦਾ ਕਹਿਰ ਵਾਲੀਆਂ, ਜੇ ਮਤਲਬ ਜਾਂਦੀ ਨਹੀਂ ਬਾਜੀ ਜਾਂ ਲਿਜਾਂਦੇ ਹੀ ਨਹੀਂ ਗੇ, ਉੱਥੇ ਹੀ ਵੰਡ ਵੁੰਡ ਲਈਦੀ ਆ। ਇੱਧਰਲੀ ਸਾਈਡ ਬਾਈ ਜੀ ਦੂਸਰ ਵਾਲੀਆਂ ਬਾਜੀਆਂ ਜ਼ਿਆਦਾ ਹੁੰਦੀਆਂ ਹਨਾ ਜੀ।
ਇੱਧਰ ਤਾਂ ਮੋਸਟਲੀ ਜਿਵੇਂ ਕਿ ਯਾਰ ਦਸਰਾ ਹੀ ਆ, ਦਸਰਾ ਦੇ ਵੀ ਨਿਬੇੜੇ ਹੀ ਹੁੰਦੇ ਆ, ਪਹਿਲਾ ਦੂਜਾ ਤੀਜਾ ਹੀ ਨਰੋਲ ਹੀ ਜਿੱਤ ਹਾਰ ਹੁੰਦੀ ਆ ਕੋਈ ਵੀ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਨਰੋਲ। ਠੀਕ ਹੈ ਜੀ, ਵੀ ਐਨ ਸਿੰਘ ਫਸਦੇ ਆ ਜੀ ਪੂਰੇ। ਆਹ ਕਬੂਤਰ ਬਾਈ ਕਹਿੰਦੇ ਸਪੈਸ਼ਲ ਦਿਖਾਉਣਾ ਜੀ।
ਇਹ ਧਨਵੰਤ ਨੇ ਦਿੱਤਾ ਜੀ ਆਪਾਂ ਨੂੰ, ਗਿਫਟ ਕੀਤਾ ਜੀ ਕਬੂਤਰ।
ਠੀਕ ਹੈ ਜੀ, ਬਾਈ ਕਹਿੰਦੇ ਇਹ ਨਾ ਰਹਿ ਜੇ, ਇਹ ਸਪੈਸ਼ਲ ਦਿਖਾਉਣਾ।
ਹਾਂਜੀ,
ਪੱਲੇ ਪੁੱਲੇ ਪੰਜੇ ਪੰਜੇ ਦਿਖਾ ਦਿਓ ਬਾਈ, ਫਿਰ ਸ਼ੌਂਕ ਹੁਣ ਕਰਾ ਹੀ ਦਈਏ ਮਿੱਤਰਾਂ ਨੂੰ।
ਲਓ ਜੀ ਪੰਜੇ।
ਕਰੋ ਬਾਈ ਚੈੱਕ, ਜਾਨਵਰ ਵੀ ਸੁਨੱਖਾ ਜੀ।
ਜਾਨਵਰ ਸਾਰੇ ਬਹੁਤ ਸੁਨੱਖੇ, ਬੰਦੇ ਵੀ ਬਹੁਤ ਸੁਨੱਖੇ ਹੋਏ।
ਸਹੀ ਗੱਲ ਹੈ ਜੀ, ਟੋਰਾਂਟੋ ਵਾਲੇ ਗੱਲਾਂ ਬਹੁਤ ਸੁਣਾਉਂਦੇ। ਠੀਕ ਹੈ ਜੀ, ਐਂਡ ਤੇ ਵੀਡੀਓ ਦੇ ਇਸ ਦੇ ਕੀ ਕਹਿਣਾ ਚਾਹੋਗੇ ਜੀ ਸ਼ੌਂਕ ਬਾਰੇ ਤੇ ਜਾਨਵਰਾਂ ਬਾਰੇ?
ਸ਼ੌਂਕ ਬਾਰੇ ਤਾਂ ਆਹੀ ਆ ਵੀ ਸ਼ੌਂਕ ਨਾਲ ਮਿਲ ਕੇ ਕਰੋ, ਬਸ ਸ਼ੌਂਕ ਹੀ ਕਰੋ, ਕੋਈ ਆਪਦੀ ਪਰਸਨਲ ਲੜਾਈ ਉਹ ਪਾਸੇ ਹੀ ਰੱਖੋ।
ਹੂੰ
ਵੀ ਧੜੇ ਬਾਜ਼ੀਆਂ ਜਾਂ ਇਦਾਂ ਦੀਆਂ ਚੀਜ਼ਾਂ।
ਹਾਂ, ਧੜੇ ਬਾਜ਼ੀਆਂ ਤਾਂ ਜਿਹੜੀਆਂ ਪਹਿਲਾਂ ਹੀ ਬਹੁਤ ਬਣ ਗਈਆਂ।
ਹਾਂਜੀ।
ਹੁਣ ਜੇ ਗਾਂਹ ਕਬੂਤਰ ਉਡਾਉਂਦਾ, ਆਪੋ ਆਪਣੇ ਜਿਵੇਂ ਕਲੱਬਾਂ ਬਣੀਆਂ, ਜਿਵੇਂ ਕੋਈ ਉਡਾਉਣੇ ਚਾਹੁੰਦਾ ਉਡਾਵੇ।
ਹੂੰ
ਹਾਂਜੀ, ਵੀ ਕਿਸੇ ਨੂੰ ਕਿਸੇ ਤਾਂ ਹੀ।
ਆਪੋ ਆਪਣੀਆਂ ਕਲੱਬਾਂ ਦੇ ਵਿੱਚ ਜਿੱਥੇ ਆ ਬੰਦਾ ਠੀਕ ਆ ਡਾਵੋ, ਵਧੀਆ ਗੱਲ ਆ।
ਹਾਂਜੀ।
ਤਾਂ ਜਿੱਥੇ ਬਾਈ ਜਨੀ ਜਿਹੜੀ ਮਰਜ਼ੀ ਕਲੱਬ ਛੱਡਦੀ, ਪਿੰਡ ਦਾ ਧਿਆਨ ਰੱਖਿਆ ਜਾਵੇ।
ਹਾਂ, ਮੇਨ
ਹਾਂਜੀ।
ਜਦੋਂ ਆਪਾਂ ਕਿਸੇ ਦੇ ਬੈਕਯਾਰਡ 'ਚ ਜਾਣਾ ਜਾਂ ਡਰਾਈਵੇ ਜਾਣਾ, ਪੁੱਛ ਕੇ ਜਾਓ।
ਗੱਲ ਆ ਜੇ ਜਿਵੇਂ ਕਬੂਤਰਬਾਜੀ ਕੈਨੇਡਾ ਦੇ ਵਿੱਚ ਲੰਬੀ ਲੈ ਕੇ ਜਾਣੀ ਹੈ, ਉੱਥੇ ਜਿਹੜਾ ਕਲੱਬ ਛੱਡਦਾ ਏ ਉਹਦੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੋਵੇ ਕਿ ਹਾਂ ਬਈ ਆਪਾਂ ਨਵੇਂ ਬੰਦੇ, ਕਈ ਵਾਰ ਹੁਣ ਨਵੇਂ ਮੁੰਡੇ ਆਉਂਦੇ ਆ ਇੰਡੀਆ ਤੋਂ, ਉਹਨਾਂ ਨੂੰ ਨਹੀਂ ਪਤਾ ਹੁੰਦਾ ਇੱਥੋਂ ਦੇ।
ਹਾਂਜੀ।
ਜਿਵੇਂ ਹੁਣ ਸਾਨੂੰ ਆਲਮੋਸਟ 14-15 ਸਾਲ ਹੋ ਗਏ ਕਬੂਤਰ ਛੱਡਦਿਆਂ ਨੂੰ, ਫਿਰ ਉਹ ਚੀਜ਼ਾਂ ਥੋੜ੍ਹਾ ਜਿਹਾ ਤੈਨੂੰ ਪਤਾ ਇੰਡੀਆ ਦਾ ਤੇ ਇੱਥੇ ਡਿਫਰੈਂਟ ਆ ਗੱਲਬਾਤ।
ਉਸ ਹਿਸਾਬ ਨਾਲ। ਹਾਂਜੀ, ਬਹੁਤ ਫਰਕ ਹੈ ਜੀ। ਫਿਰ ਉਹ ਮਤਲਬ ਬੰਦਿਆਂ 'ਤੇ ਨਹੀਂ ਉਂਗਲ ਉੱਠਦੀ, ਉਹ ਸ਼ੌਂਕ 'ਤੇ ਉਂਗਲ ਉੱਠਦੀ ਹੈ ਜੀ।
ਤਾਂ ਕਰ ਹਾਂ, ਜਦੋਂ ਹੁਣ ਕਿਉਂਕਿ ਆਪਾਂ ਇੱਥੇ ਹੈਗਾ ਗੱਲਬਾਤ, ਹੁਣ ਮੋਸਟਲੀ ਇੱਥੇ ਸਾਡੇ ਟੋਰਾਂਟੋ ਦੁੱਸਰ ਦੀਆਂ ਬਾਜ਼ੀਆਂ ਹੁੰਦੀਆਂ ਏ, ਕਹਿਰ ਤੇ ਤਾਂ ਨਿਬੜਦੀ ਨਹੀਂ ਬਾਜੀ, ਤੇ ਦੁੱਸਰ ਤੇ ਫਿਰ ਹਰ ਇੱਕ ਬੰਦੇ ਨੂੰ ਹੁੰਦਾ ਕਬੂਤਰ ਫੜਨ ਦਾ।
ਫਿਰ ਉਹ ਟਾਰਗੇਟ ਆਪਣਾ ਸ਼ੌਂਕ ਹੁੰਦਾ। ਓਕੇ ਜੀ। ਹਾਂਜੀ।
ਉਹ ਕਈ ਵਾਰ ਆਪਾਂ ਛੋਟੀ ਜਿਹੀ ਗਲਤੀ ਨਾਲ ਸਾਡੀ ਟਰਬਲ ਪੈ ਜਾਂਦੀ ਆ।
ਜੀ ਬਾਈ।
ਆਹ ਆਪਾਂ ਨੂੰ ਰਾਜੂ ਨੇ ਕਬੂਤਰ ਫੜਾ ਕੇ, ਆਹ ਆਪਾਂ ਨੂੰ ਰਾਜੂ ਨੇ ਦਿੱਤਾ ਇਹ ਸਾਈਂ ਵਾਲੇ ਕਬੂਤਰਾਂ ਚੋਂ।
ਬਾਈ ਰਾਜੂ ਤਨੋਏ ਉਹਨਾਂ ਨੇ। ਠੀਕ ਹੈ ਜੀ। ਕਰੋ ਬਾਈ ਚੈੱਕ ਮਿੱਤਰੋ, BC ਵਾਲੇ ਬਹੁਤ ਜਾਨਵਰ ਨੇ ਬਾਈ ਹੁਣਾਂ ਕੋਲ, ਮੋਸਟਲੀ BC ਵਾਲੇ ਹੀ ਨੇ। ਹਾਂਜੀ ਮੁਲਾਜ਼ਮ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ ਕਬੂਤਰਾਂ ਦੇ ਸ਼ੌਂਕ ਬਾਰੇ?
ਬਾਜੀ ਨਹੀਂ ਬਾਈ, ਬਾਈ ਨੇ ਤੁਸੀਂ ਬਾਈ ਨਾਲ ਬਾਈ ਸੀਨੀਅਰ ਪਲੇਅਰ ਹੈ, ਸਾਰਿਆਂ ਨੇ ਕਵਰ ਅਪ ਕਰਤਾ।
ਹਾਂਜੀ।
ਇਕੱਠੇ ਹੋ ਕੇ ਜਿਵੇਂ ਵਧੀਆ ਸ਼ੌਂਕ ਕਰੋ। ਕੋਈ ਹੋਈ ਵੀ ਹੁਣ ਆਪਾਂ ਦੇਖ ਹੀ ਰਹੇ ਇੰਡੀਆ ਤੇ ਕਿੰਨੀ ਉਂਗਲ ਉੱਡ ਰਹੀ ਹੈ ਸਾਰੇ ਸ਼ੌਂਕਾਂ ਤੇ।
ਹਾਂਜੀ।
ਹੋਪਫੁਲੀ ਉਰੇ ਇਹੀ ਜਿਹਾ ਕਦੇ ਮਾਹੌਲ ਨਾ ਹੋਵੇ ਤਾਂ ਇਹਨੇ ਕੈਨੇਡਾ ਦਾ ਹੁਣ ਪਿੰਡਾਂ ਜਾਂਦੇ, ਜਿੱਥੇ ਵੀ ਜਾਂਦੇ ਤਾਂ ਸਾਂਭ ਕੇ ਧਿਆਨ ਨਾਲ ਛੱਡਣ, ਬਸ ਪ੍ਰੋਬਲਮ ਨਾ ਹੋਵੇ, ਰੂਲਸ ਐਂਡ ਰੈਗੂਲੇਸ਼ਨ ਨਾਲ ਚੱਲਣ, ਲੰਬਾ ਟਾਈਮ ਚੱਲ ਪੂਗੀ।
ਕੈਨੇਡਾ ਦੇ ਵਿੱਚ ਇਨ ਫਿਊਚਰ ਰੂਲਸ ਐਂਡ ਰੈਗੂਲੇਸ਼ਨਸ ਦਾ ਧਿਆਨ ਰੱਖਿਆ। ਹਾਂਜੀ। ਹਾਂਜੀ।
ਨਹੀਂ ਤਾਂ ਫਿਰ ਇੰਡੀਆ ਹੋਈ ਸੀਗੀ ਕਿ ਛੇਤੀ ਰੈਪ ਅਪ ਕਰਨਾ ਬਹੁਤ ਨਾ ਹੋਵੇ।
ਹਾਂਜੀ, thank you ਬਾਈ, ਧੰਨਵਾਦ ਜੀ ਤੁਹਾਡੇ ਸਾਰੇ ਭਰਾਵਾਂ ਦਾ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਮੈਂ ਫਸਟ ਟਾਈਮ ਆਇਆ ਮਿੱਤਰੋ ਟੋਰਾਂਟੋ। ਤੇ ਹੁਣ ਆਪਾਂ ਜੀ ਖੁੱਡੇ ਵੀ ਦਿਖਾ ਦਈਏ ਅੰਦਰੋਂ ਥੋੜ੍ਹੇ ਜਿਹੇ।
ਪਹਿਲਾਂ ਤੋਂ ਆਏ ਵੀ ਇੱਥੇ ਸਾਨੂੰ ਟਾਈਮ ਦਿੱਤਾ, ਇੱਥੇ ਆ ਕੇ ਮਿਲੇ ਸਾਰੇ ਭਰਾਵਾਂ ਨੂੰ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ, thank you. ਤੇ ਆਪਾਂ ਬਾਈ ਜੀ ਖੁੱਡੇ ਵੀ ਦਿਖਾ ਦਈਏ ਜੀ ਅੰਦਰੋਂ। ਆ ਜਾਓ ਮਿੱਤਰੋ, ਤੁਹਾਨੂੰ ਸੈਟਅਪ ਦਿਖਾਉਣੇ ਆ ਬਾਈ ਹੁਣਾਂ ਦਾ।
ਵਿਖਾਓ ਜੀ, ਵਿਖਾਓ।
ਸਿਮਿਲਰ ਹੀ ਲੱਗਣੇ ਆ ਤੁਹਾਨੂੰ ਅੰਦਰੋਂ ਦਾ ਖੁੱਡੇ BC ਵਾਲਿਆਂ ਦੇ ਵੀ ਤੇ ਬਾਈ ਹੁਣਾਂ ਦੇ ਵੀ। ਬਾਈ ਮਾੜਾ ਜਿਹਾ ਦੱਸ ਦਿਓ ਵੀ ਕਿੱਧਰਲੀ ਸਾਈਡ ਆਪਣੇ ਵੱਡੇ ਕਬੂਤਰ ਨੇ ਜਾਂ ਕਿਵੇਂ ਬੱਚੇ ਬੁੱਚੇ ਕਿੱਧਰ ਸਾਈਡ ਕੜਾ।
ਆਹ ਬੱਚਿਆਂ ਵਾਲੇ ਜੋੜਿਆਂ ਵਾਲੇ ਆਪਣਾ ਇੱਧਰ।
ਹਾਂਜੀ ਮਿੱਤਰੋ, ਇੱਧਰਲੀ ਸਾਈਡ ਬੱਚੇ ਕਢਾਉਂਦੇ ਨੇ ਬਾਈ ਹੁਣੀ। ਕਰੋ ਚੈੱਕ, ਲਾਏ ਹੋਏ ਨੇ ਜੋੜੇ।
ਇਹ ਵੱਡੇ ਕਬੂਤਰ ਆ।
ਕਰੋ ਮਿੱਤਰੋ ਚੈੱਕ।
ਇਹ ਵੀ ਕਬੂਤਰ ਹੀ ਆ, ਇਹਦੇ ਤੇ ਬੱਚੇ ਜਿਹੜੇ ਇੱਥੇ ਉੱਡੇ ਸੀ ਕਬੂਤਰ ਆਹ ਕਬੂਤਰਾਂ ਦੇ ਬੱਚੇ ਆ।
ਇਧਰਲੀ ਸਾਈਡ ਜੀ। ਕਰੋ ਮਿੱਤਰੋ ਚੈੱਕ।
ਜਿਵੇਂ 70% ਇੰਡੀਆ ਵਾਲੇ ਕਬੂਤਰ ਹੀ ਆ।
70-80% ਮਿੱਤਰੋ ਇੰਡੀਆ ਵਾਲੀ ਆ। ਲੱਗਦਾ ਕੋਈ ਫਰਕ ਮਿੱਤਰੋ ਪੰਜਾਬ ਦਾ ਤੇ ਇੱਥੋਂ ਦਾ? ਸਿਰਾ ਕਰਾਇਆ ਪਿਆ ਮਿੱਤਰਾਂ ਨੇ। ਤੇ ਬਾਕੀ ਜੁੜੇ ਰਹੋ ਮਿੱਤਰੋ, ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ ਤੇ ਤੁਹਾਨੂੰ ਕੈਨੇਡਾ ਦੇ ਲਗਭਗ ਹਰੇਕ ਖੂੰਜੇ 'ਚ ਲਿਜਾ ਕੇ ਸ਼ੌਂਕ ਕਰਾਵਾਂਗੇ। ਧੰਨਵਾਦ ਬਈ ਸਾਰਿਆਂ ਦਾ।